ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Vishav Punjabi TV ਤੇ ਮੇਰੇ ਨਾਲ ਪੰਜ ਪਾਣੀ ਨਿਊਜ਼ ਦੇ ਪੱਤਰਕਾਰ ਸਰਦਾਰ ਬਲਕਰਨ ਸਿੰਘ ਜਟਾਣਾ। ਅੱਜ ਬੜਾ ਵਧੀਆ ਅਸੀਂ ਇੱਕ ਲੋਕਾਂ ਦਾ ਭਖਦਾ ਹੋਇਆ ਮੁੱਦਾ ਚੁੱਕ ਰਹੇ ਹਾਂ। ਤੁਹਾਨੂੰ ਹਮੇਸ਼ਾ ਹੀ ਚਰਚਾ ਵਿੱਚ, ਮੁੱਦਿਆਂ ਵਿੱਚ ਰਹਿੰਦੇ ਹਾਂ ਅਸੀਂ। ਜਿਹੜਾ ਵਿਖਾਉਣ ਜਾ ਰਹੇ ਹਾਂ ਅਸੀਂ, ਆਹ ਪਾਣੀ ਅਸੀਂ ਮਜਬੂਰ ਹਾਂ ਪੀਣ ਵਾਸਤੇ। ਜਿਹੜਾ ਇਹ ਪਾਣੀ ਤੁਹਾਨੂੰ ਵਿਖਾ ਰਹੇ ਹਾਂ, ਤਸਵੀਰਾਂ ਵੇਖੋ ਤੁਸੀਂ ਮਾੜੀਆਂ ਪਾਣੀ ਦੀਆਂ, ਕਾਲਾ ਪਾਣੀ, ਕਿਵੇਂ ਦਾ ਹਾਲਾਤ ਇਹਦੇ, ਕਿੱਥੋਂ ਚੱਲ ਕੇ ਆਉਂਦਾ ਉਹ ਦਰਿਆਵਾਂ ਦਾ ਪਾਣੀ। ਸਾਡੇ ਨਾਲ ਬਲਕਰਨ ਸਿੰਘ ਜਟਾਣਾ। ਜਟਾਣਾ ਸਾਹਿਬ, ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਪਾਣੀ ਪੀਣ ਯੋਗ ਹੈ ਕਿ ਨਹੀਂ ਜੀ?
ਇੱਕ ਗਰੀਬ ਬੰਦਾ, ਜਿਹੜਾ ਬੰਦਾ ਦਿਹਾੜੀ ਕਰਦਾ, 300-400 ਰੁਪਇਆ ਦਿਹਾੜੀ ਕਮਾ ਕੇ ਲਿਆਉਂਦਾ ਹੈ, ਉਹਨੇ ਆਪਦਾ ਪਰਿਵਾਰ ਪਾਲਣਾ ਹੈ, ਟੱਬਰ ਪਾਲਣਾ ਹੈ, ਬੱਚੇ ਪਾਲਣੇ ਹੈ। ਤੇ ਉਹ ਬੰਦਾ ਜਿਹੜਾ ਸ਼ਾਮ ਨੂੰ ਪਾਣੀ ਲੈ ਕੇ ਆਉਂਦਾ ਵੀ ਆਹ ਪਾਣੀ, ਆਹ ਕੋਈ ਪਾਣੀ ਇਹ ਮੰਤਰੀ ਪੀ ਕੇ ਵਿਖਾਵੇ, ਮੁੱਖ ਮੰਤਰੀ ਪੀ ਕੇ ਵਿਖਾਵੇ, ਕੋਈ ਲੀਡਰ ਇਹਨੂੰ ਪੀ ਕੇ ਵਿਖਾਵੇ, ਅਫਸਰ ਪੀ ਕੇ ਵਿਖਾਵੇ ਇਹਨੂੰ, ਫੇਰ ਤਾਂ ਅਸੀਂ ਮੰਨ ਜਾਂਗੇ। ਤੇ ਇਹ ਪਾਣੀ ਅਸੀਂ ਪੀਂਦੇ ਹਾਂ ਯਾਰ, ਸਾਨੂੰ ਇਹ ਪਾਣੀ ਪਿਆਈ ਜਾਂਦੇ ਆ ਤੁਸੀਂ। ਕੋਈ ਸ਼ਰਮ ਮੰਨੋ ਤੁਹਾਨੂੰ ਯਾਰ, ਕੋਈ ਐਡੇ ਬੇਸ਼ਰਮ ਤੁਸੀਂ ਹੋਏ ਵੇ ਆ, ਤੁਹਾਨੂੰ ਸ਼ਰਮ ਹੀ ਹੈ ਨਹੀਂ ਵੀ ਆਹ ਗੰਦਾ ਪਾਣੀ ਤੁਸੀਂ ਸਾਨੂੰ ਪਿਆ ਰਹੇ ਆ। ਹੁਣ ਉਹ ਜਿਹੜਾ ਗਰੀਬ ਬੰਦਾ 300-400 ਰੁਪਇਆ ਦਿਹਾੜੀ ਕਰਦਾ, ਉਹ ਕਿੱਥੋਂ ਆਪਦੇ ਬੱਚਿਆਂ ਨੂੰ ਦਵਾਈ ਦਵਾ ਲੂਗਾ? ਬੱਚੇ ਬਿਮਾਰ ਹੋਈ ਜਾਂਦੇ ਆ, ਪੀਲੀਆ ਹੋਈ ਜਾਂਦਾ, ਕੈਂਸਰ ਹੋਈ ਜਾਂਦਾ, ਹੈਪੇਟਾਈਟਸ A, B, C ਹੋਈ ਜਾਂਦੇ ਆ, ਲਿਵਰ ਦੀਆਂ ਬਿਮਾਰੀਆਂ ਹੋਈ ਜਾਂਦੀਆਂ। ਉਹ ਕਿੱਥੋਂ ਦਵਾਈ ਦਵਾਵੇ ਫਿਰ? ਉਹ ਛੋਟੇ ਹਸਪਤਾਲਾਂ 'ਚ ਉਹ ਜਾ ਨਹੀਂ ਸਕਦਾ, ਵੱਡੇ ਹਸਪਤਾਲਾਂ 'ਚ ਮਹਿੰਗਾ ਹੈ ਇਲਾਜ। ਤੇ ਫਿਰ ਉਹ ਗਰੀਬ ਬੰਦਾ ਕਰੇ ਤਾਂ ਕਰੇ ਵੀ ਕੀ, ਕਿਹੜੇ ਖੂਹ ਖਾਤੇ ਜਾਵੇ? ਫਿਰ ਇਹ ਜਦੋਂ ਫਸਲਾਂ ਨੂੰ ਲਾਉਂਦੇ ਆ, ਆਹ ਇਹਨਾਂ ਵਿਚਾਰਿਆਂ ਦੀਆਂ ਲੱਤਾਂ ਵੇਖੋ, ਲੱਤਾਂ, ਲੱਤਾਂ ਜਿਹੜੀਆਂ ਗਲੀਆਂ ਪਈਆਂ, ਜਿਹੜੇ ਰਾਤ ਨੂੰ ਇਹ ਲਾਉਂਦੇ ਆ ਨਾ ਪਾਣੀ, ਆਹ ਛੱਡ ਛੱਡ ਕੇ ਪਾਣੀ ਆ ਮੋਘਿਆਂ ਦਾ, ਇਹਨਾਂ ਦੀਆਂ ਲੱਤਾਂ ਵੇਖੋ ਗਲੀਆਂ ਪਈਆਂ, ਪੈਰ ਗਲੇ ਪਏ ਆ ਸਾਰੇ। ਤੇ ਕਹਿੰਦੇ ਜੀ ਬੜਾ ਸਾਫ਼ ਪਾਣੀ ਆ ਰਿਹਾ ਤੇ ਅਸੀਂ ਹੁਣ ਬੁੱਢਾ ਨਾਲਾ ਸਾਫ਼ ਕਰਤਾ, ਆਹ ਸਾਫ਼ ਕਰਤਾ ਤੁਸੀਂ। ਬੇਸ਼ਰਮੋ, ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ ਮਾੜੀ ਮੋਟੀ। ਆਹ ਪਾਣੀ ਸਾਨੂੰ ਪਿਆਈ ਜਾਂਦੇ ਆ।
ਪ੍ਰਧਾਨ ਜੀ, ਫੈਕਟਰੀਆਂ ਦਾ ਪਾਣੀ ਜਿੰਨਾ ਉੱਥੋਂ ਆਉਂਦਾ ਲੁਧਿਆਣੇ ਤੋਂ, ਗੰਦੇ ਨਾਲੇ ਦਾ ਪਾਣੀ, ਉਹ ਸਾਰਾ ਮਿਕਸ ਹੋ ਕੇ ਫੈਕਟਰੀ ਦਾ ਪਾਣੀ ਇੱਥੇ ਆਉਂਦਾ ਹੈ। ਤੇ ਆਪਣਾ ਮਾਲਵਾ ਬੈਲਟ ਤਾਂ ਪਹਿਲਾਂ ਹੀ ਕੈਂਸਰ ਨਾਲ ਪੀੜਤ ਹੈ। ਤੇ ਸਰਕਾਰਾਂ ਅੱਜ ਘੱਟੋ ਘੱਟ ਮੇਰੇ ਹਿਸਾਬ ਨਾਲ ਮਹੀਨੇ ਦੇ ਕਰੀਬ ਹੋ ਗਿਆ ਪਾਣੀ ਚੱਲੇ ਨੂੰ, ਪਰ ਹਾਲੇ ਤੱਕ ਸਾਫ਼ ਨਹੀਂ ਹੋਇਆ।
ਹਾਂ।
ਤੇ ਆਪਣੇ ਕੈਬਨਿਟ ਮੰਤਰੀ ਬਲਜੀਤ ਕੌਰ ਹੈ, ਆਪਣੇ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਹੈ, ਉਹ ਕਿਉਂ ਨਹੀਂ ਇਹਨਾਂ ਕੰਨੀ ਧਿਆਨ ਦਿੰਦੇ?
ਧਿਆਨ ਉਹਨਾਂ ਨੇ ਕੀ ਦੇਣਾ ਹੈ? ਜਦੋਂ ਉਹ ਆਉਂਦੇ ਆ ਇੱਥੇ ਸਾਡੇ ਕੋਲੇ ਆਉਂਦੇ ਆ, ਪਿੰਡਾਂ 'ਚ ਆਉਂਦੇ ਆ, ਤੇ ਅਸੀਂ ਤਾਂ ਉਹਨੂੰ ਬੋਤਲਾਂ ਵਾਲਾ ਪਾਣੀ ਤੇ ਬਸਲੇਰੀ ਪਾਣੀ ਉਹਨਾਂ ਨੂੰ ਲਿਆ ਕੇ ਪਿਆ ਦਿੰਦੇ ਆ, ਤੇ ਆਪ ਤੇ ਉਹਦਾ ਗੱਡੀਆਂ 'ਚ ਰੱਖਿਆ ਹੁੰਦਾ ਹੈ। ਉਹ ਕਦੋਂ ਆਹ ਪਾਣੀ ਪੀਂਦੇ ਆ? ਲੈ ਪਾਣੀ ਪੀਣ ਉਹ, ਸਾਡੇ ਸਾਹਮਣੇ ਆ ਪਾਣੀ ਪੀਣ, ਅਸੀਂ ਆਪ ਉਹਨਾਂ ਨੂੰ ਜਾ ਕੇ ਖੁਦ ਦੇਵਾਂਗੇ।
ਉਲਟਾ ਅਸੀਂ ਚੱਲ ਇੱਕ ਘੁੱਟ ਹੀ ਭਰ ਲੈਣ, ਅਸੀਂ 1000 ਰੁਪਇਆ ਇੱਕ ਘੁੱਟ ਦਾ ਹੀ ਦਿੰਨੇ ਆ, ਪੀਣ ਤਾਂ ਸਹੀ। ਪਰ ਅਸੀਂ ਤਾਂ ਉਹਨਾਂ ਦੇ ਮੂਹਰੇ ਬਰਫੀਆਂ ਰੱਖ ਦਿੰਨੇ ਆ ਤੇ ਉਹਨਾਂ ਦੇ ਮੂਹਰੇ ਆ ਕਾਜੂ ਬਦਾਮ ਰੱਖ ਦਿੰਨੇ ਆ ਤੇ ਬੋਤਲਾਂ ਪਾਣੀ ਦੀਆਂ, ਤੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਇਹੋ ਜਿਹਾ ਪਾਣੀ ਵਗਦਾ। ਉਹਨਾਂ ਨੇ ਤਾਂ ਆਬਾਦੀ ਘਟਾਉਣੀ ਆ ਸਾਡੀ, ਸਾਨੂੰ ਮਾਰਨਾ ਹੈ। ਸਾਡੀ ਆਬਾਦੀ ਘਟਾਉਣੀ ਆ ਵੀ ਆਬਾਦੀ ਆਹ ਬੜਾ ਸੌਖਾ ਤਰੀਕਾ ਵੀ ਤੇਜ਼ਾਬ, ਨਿਰਾ ਤੇਜ਼ਾਬ ਹੈ ਇਹਦੇ 'ਚ। ਆਹ ਤੇਜ਼ਾਬ ਵਾਲਾ ਪਾਣੀ ਸਾਨੂੰ ਪਿਆਈ ਜਾਂਦੇ ਆ, ਕੈਮੀਕਲ, ਤੇਜ਼ਾਬ, ਪਤਾ ਨਹੀਂ ਕਿੰਨਾ ਕੁ ਇਹਦੇ 'ਚ ਕੋਈ ਕੁਛ ਰਲਿਆ ਹੋਇਆ, ਇਹ ਸਾਨੂੰ ਪਿਆਈ ਜਾਂਦੇ ਆ। ਹੁਣ ਵਾਟਰ ਵਰਕਸਾਂ 'ਚ ਜਾਂਦਾ ਇਹ, ਉੱਥੇ ਜਿਹੜੇ ਨਹਾਉਂਦੇ ਆ ਐਸ ਗੰਦੇ ਪਾਣੀ ਨਾਲ, ਵਾਟਰ ਵਰਕਸਾਂ ਦੇ ਵਿੱਚ ਫਿਲਟਰ ਕਰਨ ਨੂੰ ਉਹਨਾਂ ਕੋਲੇ ਕੋਈ ਸਮਾਨ ਹੈ ਨਹੀਂ। ਟੂਟੀਆਂ ਦਾ ਪਾਣੀ ਛੱਡ ਲੈਂਦੇ ਆ ਤੇ ਨਹਾ ਲੈਂਦੇ ਆ, ਜਵਾਕ ਨਹਾ ਲੈਂਦੇ ਆ, ਉਸੇ ਨਾਲ ਆਟਾ ਗੁੰਨ ਲੈਂਦੇ ਆ, ਉਹੀ ਪਸ਼ੂਆਂ ਨੂੰ ਪਿਆ ਦਿੰਦੇ ਆ, ਉਹੀ ਦੁੱਧ ਆ ਜਾਂਦਾ ਤੇ ਉਹੀ ਅਸੀਂ ਪੀਂਦੇ ਆ। ਤੇ ਫਿਰ ਅਸੀਂ ਬਚਾਂਗੇ ਕਿਵੇਂ ਯਾਰ? ਅਸੀਂ ਤੁਹਾਨੂੰ ਵੋਟਾਂ ਪਾ ਕੇ ਅਸੀਂ ਤੁਹਾਨੂੰ ਪਛਤਾਈ ਜਾਂਦੇ ਆ ਅਸੀਂ। ਆਹ ਮੇਰਾ ਭਰਾ ਵੇ, ਆਹ ਗਰੀਬ ਬੰਦਾ ਵੇਖ, ਇਹਦੇ ਪੈਰ ਵੇਖ, ਆਹ ਕਾਲੇ ਹੋਏ ਵੇ ਪੈਰ ਇਹਦੇ, ਸਾਰੇ ਕੱਪੜੇ ਦੱਸੋ ਵੀ ਕਿੱਥੋਂ। ਇਹਦੇ ਹੱਥ ਵੇਖੋ, ਆਹ ਹੱਥ ਵੇਖੋ ਇਹਦੇ, ਆਹ ਗਰੀਬ ਬੰਦੇ ਦੇ। ਆਹ ਜਿਹੜਾ 300-400 ਰੁਪਇਆ ਦਿਹਾੜੀ ਕਮਾਉਂਦਾ ਨਾ, ਇਹ ਪੀਊਗਾ ਬਿਸਲੇਰੀ ਦਾ ਪਾਣੀ। ਜਿਹੜੀ 20 ਰੁਪਿਆਂ ਦੀ ਬੋਤਲ ਆਉਂਦੀ ਹੈ, ਜੇ ਚਾਰ ਪੰਜ ਜੀ ਹੋਏ ਤੇ ਫੇਰ ਤਾਂ ਦਿਹਾੜੀ ਸਾਰੀ ਉਹ ਬੋਤਲਾਂ ਵਾਲੀ ਪਾਣੀ 'ਚ ਜਾਊਗੀ। ਆਹ ਪਾਣੀ ਪੀਂਦੇ ਆ ਇਹ ਮੇਰੇ ਭਰਾ, ਇਹੋ ਜਿਹਾ ਗੰਦਾ। ਤੇ ਸਰਕਾਰਾਂ ਨੂੰ ਕੋਈ ਫਿਕਰ ਹੀ ਨਹੀਂ ਯਾਰ, ਕਮਾਲ ਹੋ ਗਈ।
ਇਹ ਤਾਂ ਜੀ ਬਹੁਤ ਹੀ ਮਾੜਾ ਪਾਣੀ ਹੈ ਜੀ, ਇਹੋ ਜਿਹਾ ਤਾਂ ਪਸ਼ੂਆਂ ਨੂੰ ਪਿਆਉਣ ਤੋਂ ਵੀ ਮਾੜਾ ਜੀ।
ਹਾਂ।
ਜਮਾਂ ਹੀ ਬਾਹਲਾ ਹੀ ਬੇੜਾ ਹੀ ਗਰਕ ਗਿਆ ਸਰਕਾਰ ਦਾ ਜੀ।
ਹਾਂ, ਤੇ ਫਿਰ ਕਰੀਏ ਕੀ? ਆਪਣੇ ਕੋਲ ਹੱਲ ਹੀ ਕੋਈ ਨਹੀਂ।
ਬਸ ਹੱਲ ਕੀ ਹੋਣਾ ਜੀ, ਬਸ ਕੁਛ ਵੀ, ਕੋਈ ਵੀ ਹੱਲ ਹੈ ਨਹੀਂਗਾ। ਜਿਹੜਾ ਵੀ ਕੋਈ ਮੁੱਖ ਮੰਤਰੀ ਆਉਂਦਾ ਹੈ, ਉਹ ਬਸ ਆਪਦਾ ਹੀ ਘਰ ਬਣਾਈ ਜਾਂਦਾ, ਆਪਦਾ ਹੀ ਬਸ।
ਹਾਂ।
ਕਿਸੇ ਦਾ, ਕਿਸੇ ਗਰੀਬ ਜਨਤਾ ਦਾ ਜਾਂ ਕਿਸੇ ਆਮ ਕਿਸੇ ਦਾ ਵੀ, ਕੋਈ ਵੀ ਨਹੀਂ ਸੋਚਦਾ ਜੀ।
ਹਾਂ।
ਬਾਹਲਾ ਬੁਰਾ ਹਾਲ ਹੋਇਆ ਪਿਆ ਜੀ।
ਹੁਣ ਤੂੰ ਸਾਰਾ ਦਿਨ ਕੰਮ ਆ, ਤੇਰੇ ਹੱਥ ਹੀ ਦੱਸੀ ਜਾਂਦੇ ਆ, ਤੇਰੇ ਪੈਰ ਦੱਸੀ ਜਾਂਦੇ ਆ ਵੀ ਲਿਬੜਿਆ ਤਿਬੜਿਆ ਸਾਰਾ ਦਿਨ। ਤੇਰੇ ਕੋਈ ਘਰ ਵਾਲੀ ਅੱਡ ਵਿਚਾਰੀ ਫਾਹੇ ਚੜ੍ਹੀ ਹੋਣੀ ਆ, ਬੱਚੇ ਅੱਡ ਸਿੱਟੇ ਚੁਗਦੇ ਆ, ਤੂੰ ਅੱਡ ਕੰਮ ਕਰੀ ਜਾਂਦਾ। ਤੇ ਪੱਲੇ ਕੀ ਪੈਂਦਾ ਯਾਰ, ਕੀ ਤੁਹਾਨੂੰ?
ਪੱਲੇ ਕੀ ਪੈਣਾ, ਅਸੀਂ ਤਾਂ ਪੀਣ ਵਾਸਤੇ ਵੀ 2 ਕਿਲੋਮੀਟਰ ਤੋਂ ਪਾਣੀ ਲੈ ਕੇ ਆਉਂਦੇ ਜੀ।
ਹਾਂ।
ਬਾਹਲਾ ਬੁਰਾ ਹਾਲ ਆ ਜੀ, ਨਹਾਉਣ ਦੇ ਵੀ ਐਲਰਜੀ ਦਾ ਘਰ ਆ ਜੀ ਨਿਰਾ ਹੀ।
ਹਾਂ।
ਇਹ ਵਾਟਰ ਵਰਕਸਾਂ ਦਾ ਪਾਣੀ ਜਿਹੜਾ ਹੁਣ ਨਹਿਰਾਂ ਚੋਂ ਆਈ ਜਾਂਦਾ ਜੀ।
ਹਾਂ।
ਬਾਹਲਾ ਹੀ ਬੁਰਾ ਹਾਲ ਹੈ ਜੀ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਰਕਾਰਾਂ ਨੂੰ ਕੀ ਕਹੀਏ ਜੀ, ਬੇਸ਼ਰਮ ਹੋਈ ਪਈ ਸਰਕਾਰ, ਜਮਾਂ ਹੀ ਬੇਸ਼ਰਮ ਹੋਈ ਪਈ ਹੈ ਜੀ, ਹੱਦੋਂ ਵੱਧ ਬੇਸ਼ਰਮ ਹੋਈ ਪਈ।
ਨਹੀਂ, ਕੋਈ ਸਰਕਾਰ ਜਿਵੇਂ ਆਂਹਦੀ ਸੀ ਵੀ ਇੱਕ ਕੋਠੀਆਂ ਪਾ ਦਿਆਂਗੇ ਗਰੀਬ ਲੋਕਾਂ ਨੂੰ ਤੇ ਆਹ ਮਕਾਨ ਬਣਾਵਾਂਗੇ ਤੇ 2-2 ਲੱਖ ਰੁਪਇਆ ਦੇ ਦਿਆਂਗੇ।
ਨਾ ਜੀ, ਮੈਨੂੰ ਤਾਂ ਲੱਗਦਾ ਨਹੀਂ, ਲੱਖ 1.25 ਲੱਖ ਰੁਪਇਆ ਦੇ ਕੇ ਅਗਲੇ ਦੇ ਚਾਰ ਕਮਰੇ ਢਵਾ ਦਿੰਦੇ, ਇੱਕ ਪੈਂਦਾ। ਦੱਸੋ ਵੀ ਜਿਹਦੇ ਘਰ ਵਿੱਚ ਚਾਰ ਜੀ ਆ, ਉਹ ਕਿੱਥੇ ਰਹਿਣਗੇ?
ਨਹੀਂ, ਦਿੱਤਾ ਵੀ ਹੈ, ਗੱਲਾਂ ਹੀ ਕਰ ਜਾਂਦੇ ਆ।
ਮੇਰੇ ਹਿਸਾਬ 'ਚ ਤਾਂ ਗੱਲਾਂ ਹੀ ਆ ਜੀ, ਕਿ ਇੱਕ ਅੱਧੇ ਘਰ ਨੂੰ ਆਪਦੇ ਪੂਰੇ ਲਿਹਾਜ਼ ਵਾਲੇ ਨੂੰ ਦਿੱਤੇ ਹੋਣੇ, ਜਿਹਦੇ ਘਰੇ ਜ਼ਿਆਦਾ ਆਉਣ ਜਾਣ ਹੋਣ ਬਸ।
ਅੱਛਾ। ਅੱਛਾ।
ਆਹੀ ਹੋ ਸਕਦਾ ਜੀ, ਹੋਰ ਤਾਂ ਇਹਨਾਂ ਨੇ ਕੁਛ ਨਹੀਂ ਕੀਤਾ।
ਅੱਛਾ।
ਉਹ ਵੀ ਕਰਿੰਦੇ ਹੀ ਖਾਂਦੇ, ਜੇ ਕਿਸੇ ਦਾ ਆ ਗਿਆ ਗਰੀਬ ਦਾ, ਤਾਂ ਉਹ ਕੋਈ ਵੱਡਾ ਜਿਹੜਾ ਪਿੰਡ 'ਚ ਵੱਡਾ ਬੰਦਾ, ਉਹ ਕਟਾ ਦਿੰਦਾ ਹੈਗਾ ਬਸ।
ਅੱਛਾ।
ਕੰਮ ਖਤਮ ਹੈ ਜੀ।
ਅੱਛਾ।
ਕਿਸੇ ਦੀ ਕੋਈ ਸੁਣਵਾਈ ਹੈ ਨਹੀਂ ਕਿਤੇ।
ਅੱਛਾ।
ਹਾਂਜੀ।
ਪਿੰਡ 'ਚ ਤਾਂ ਕੁੱਲ ਮਿਲਾ ਕੇ ਸਾਰੇ ਕਟਵਾਏ ਆ।
ਸਾਰੇ ਪੱਕੇ ਆ, ਕੱਚਾ ਹੈ ਨਹੀਂ ਕਿਸੇ ਦੇ।
ਇਹ ਸੀ ਅਸੀਂ ਪਿੰਡ ਉੜਾਂਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿੱਥੇ ਅਸੀਂ ਨਹਿਰ ਤੇ ਖੜੇ ਆ ਤੇ ਤੁਹਾਨੂੰ ਸਿਰਫ ਅੱਜ ਪਿੰਡ ਦਾ ਜਿਹੜਾ ਲੰਘ ਰਿਹਾ ਪਾਣੀ ਪਿੰਡ ਦੇ ਵਿੱਚ, ਉਹ ਤੁਹਾਨੂੰ ਵਿਖਾ ਰਹੇ ਸੀਗੇ। ਤੇ ਨਾਲ ਮੇਰੇ ਬਲਕਰਨ ਸਿੰਘ ਜਟਾਣਾ, ਜਿਨ੍ਹਾਂ ਨੇ ਜੰਮ ਕੇ ਲਾਹਨਤਾਂ ਪਾਈਆਂ ਸਰਕਾਰ ਨੂੰ ਇਸ ਪਾਣੀ ਦੇ ਬਾਬਤ। ਹੋਰ ਬਲਕਰਨ ਜੀ, ਕੀ ਕਹੋਗੇ ਹੋਰ?
ਬਸ ਅਸੀਂ ਤਾਂ ਇਹੀ ਕਹਿੰਦੇ ਆ ਵੀ ਸੋਚੋ ਕੁਛ, 2 ਸਾਲ ਪਏ ਆ, ਜੇ ਤੁਸੀਂ ਦੁਬਾਰਾ ਵੋਟਾਂ ਲੈਣੀਆਂ ਤਾਂ ਮਾੜਾ ਮੋਟਾ ਸੋਚੋ ਆ, ਕਿਉਂ ਗਰੀਬਾਂ ਨੂੰ ਮਾਰਦੇ ਆ, ਕਿਉਂ ਤੁਸੀਂ ਇਹਨਾਂ ਨੂੰ ਮਾਰੀ ਜਾਂਦੇ ਆ? ਦਿਨ ਰਾਤ ਵਿਚਾਰੇ ਕੰਮ ਕਰਦੇ ਆ ਯਾਰ, ਸਾਡੇ ਸਾਰੇ ਦੇਸ਼ ਦਾ ਢਿੱਡ ਭਰੀ ਜਾਂਦੇ ਆ ਇਹ ਕੰਮ ਕਰ ਕਰਕੇ। ਸਾਰਾ ਦੇਸ਼ ਜਿਹੜਾ ਖੇਤੀ ਨਹੀਂ ਕਰਦਾ, ਉਹਨਾਂ ਦਾ ਵੀ ਇਹ ਢਿੱਡ ਭਰਦੇ ਆ ਕਮਾ ਕਮਾ ਕੇ, ਤੇ ਅੱਜ ਉਹਨਾਂ ਨੂੰ ਮਾਰਨ ਤੇ ਤੁਲੇ ਹੋਏ ਵੇ ਆ ਤੁਸੀਂ। ਹੁਣ ਕਿਸਾਨ ਹੈ, ਕਿਸਾਨ ਸਾਰੇ ਦੇਸ਼ ਦਾ ਢਿੱਡ ਭਰਦਾ ਤੇ ਨਾਲ ਉਹਦੇ ਮਜ਼ਦੂਰ ਵੀ ਢਿੱਡ ਭਰਦਾ ਸਾਰੇ ਦੇਸ਼ ਦਾ, ਤੇ ਆਪਦੀ ਤਾਂ ਉਹਨਾਂ ਨੂੰ ਖਾਣ ਜੋਗੀ ਨਹੀਂ ਮਿਲਦੀ, ਉਹ ਵੀ ਆਖਦੇ ਵੀ ਚੱਲ ਵੇਚ ਦਈਏ। ਤੇ ਆਹ ਪਾਣੀ ਸਾਨੂੰ, ਆਹ ਪਾਣੀ ਆ ਕੋਈ ਜ਼ਹਿਰ ਕੁੜੀਆ, ਜ਼ਹਿਰ ਦੀ।